ਪੁੱਤਰ ਨੂੰ, ਮੇਰਾ ਨਿੱਕਾ ਜਿਹਾ ਪੋਤਰਾ, ਮੇਰੇ ਨਿੱਕੀ ਜਿਹੀ ਨੂੰਹ, ਓਏ ਰੱਬਾ।
ਸਾਡੇ ਚ ਲੁੱਟ ਲਿਆ ਏ, ਉਹ ਲੈ ਗਈ ਸਾਡਾ ਪੁੱਤਰ ਖੋਹ ਕੇ ਸਾਡੇ ਤੋਂ ਸਾਡਾ ਪੁੱਤਰ, ਓਏ।
ਹਾਏ ਮੇਰਾ ਪੁੱਤਰ ਵੇ, ਮੇਰੇ ਵਿਚਕਾਰਵਾ ਪੁੱਤਰ, ਦੋ ਮੇਰੇ ਪੁੱਤਰ, ਤਿੰਨ ਮੇਰੇ ਪੁੱਤਰ ਨੇ, ਇਹ ਮੇਰੇ ਵਿਚਕਾਰਵਾ ਮੇਰਾ ਪੁੱਤਰ। ਹਾਏ।
ਕੀ ਹੋਇਆ, ਕਿਸ ਤਰ੍ਹਾਂ, ਕਿੰਨੇ ਬੱਚੇ ਸੀਗੇ?
ਹਾਏ, ਸਾਨੂੰ ਤਾਂ ਇੱਕ ਫੋਨ ਆਇਆ ਏ ਵੀ ਐਕਸੀਡੈਂਟ ਹੋ ਗਿਆ ਏ, ਵੈਨ ਲੈ ਕੇ ਜਾਂਦਾ ਏ ਬੱਚੇ ਛੱਡਣ, ਬੱਚੇ ਛੱਡ ਤੇ ਆਉਂਦਾ ਪਿਆ ਏ। ਉੱਥੋਂ ਕੋਈ ਲੰਘੀ ਜਨਾਨੀ, ਉਹਨੇ ਫੇਟ ਮਾਰੀ ਏ, ਉਹ ਕਾਰ ਵਾਲੀ ਉਹਨੇ ਮਾਰੀ ਵਿੱਚੇ ਕਾਰ ਵਿੱਚੇ, ਮੇਰਾ ਪੁੱਤਰ ਉੱਥੇ ਹੀ ਮਰ ਗਿਆ। ਅਸੀਂ ਤਾਂ ਇੱਥੋਂ ਭੱਜੇ, ਮੈਂ ਤੇ ਪੁੱਤਰ ਨੂੰ ਚੁੱਕਾਂ, ਮੇਰੇ ਪੁੱਤਰ ਨੂੰ ਕੀ ਹੋ ਗਿਆ? ਕੋਈ ਨਹੀਂ ਬੋਲਾ, ਮੇਰਾ ਪੁੱਤਰ ਬੋਲਾ ਹੀ ਨਹੀਂ। ਉੱਥੇ ਹੀ, ਉੱਥੇ ਮੌਕੇ ਤੇ ਹੀ ਬਜਾਏ ਆਪ ਨੂੰ ਉੱਥੇ ਲੈ ਗਏ, ਉੱਥੇ ਐਂਬੂਲੈਂਸ ਆਈ, ਆਪ ਸਾਰੇ ਜੋਰ ਲਾਇਆ ਬਚ ਜਾਵੇਗਾ, ਪਰ ਨਹੀਂ, ਉਹ ਤਾਂ ਹੋਣੀ ਆਈ।
ਇਕੱਲਾ ਕੱਲਾ ਸੀ ਕਿ ਹੋਰ ਵੀ ਹੈਗਾ ਸੀ?
ਆਏ ਇਕੱਲਾ ਜਣਾ, ਇੱਕ ਗੇੜਾ ਛੱਡ ਤੇ ਆਇਆ ਹੈ।
ਕੱਲਾ ਹੀ ਸੀਗਾ ਜੀ? ਕੱਲਾ ਕੱਲਾ ਹੀ ਪੁੱਤਰ ਇੱਕ?
ਨਹੀਂ, ਉਹਦਾ ਇਕੱਲਾ ਮੁੰਡਾ ਹੈ, ਇੱਕ ਉਹਦਾ ਮੁੰਡਾ ਹੈ ਤੇ ਤਿੰਨ ਮੇਰੇ ਪੁੱਤਰ ਨੇ।
ਵੀਰ ਜੀ, ਸਵੇਰੇ 7:45 ਵਜੇ ਦਾ ਲਗਭਗ ਟਾਈਮ ਸੀਗਾ। ਸਕੂਲ ਤੋਂ ਰਿੰਕੂ ਵਰਿੰਦਰ ਜਿਹੜਾ ਹੈ ਬੱਚੇ ਛੱਡ ਕੇ ਜਾ ਰਿਹਾ ਸੀ ਆਪਣੀ ਬਿਲਕੁਲ ਸਹੀ ਸਾਈਡ ਤੇ, ਦੂਸਰੀ ਸਾਈਡ ਤੇ ਗੁਰੂ ਹਰਸਹਾਏ ਵਾਲੇ ਪਾਸਿਓਂ ਇੱਧਰੋਂ ਇੱਕ ALTO ਗੱਡੀ ਬੜੀ ਜ਼ਿਆਦਾ ਸਪੀਡ ਦੇ ਵਿੱਚ ਆਈ ਹੈ ਜੀ ਤੇ ਡਿਵਾਈਡਰ ਟੱਪ ਕੇ ਤੇ ਗੱਡੀ ਛੋਟੇ ਹਾਥੀ ਦੇ ਵਿੱਚ ਵੱਜੀ ਹੈ ਤੇ ਜਿਹਦੇ ਮੌਕੇ ਤੇ ਜਿਹੜੀ ਹੈ ਰਿੰਕੂ ਦੀ ਡੈਥ ਹੋ ਗਈ ਹੈ ਜੀ।
ਕਿਹੜੇ ਸਕੂਲ ਕਰਦਾ ਸੀ ਜੀ ਕੰਮ?
ਸਕੂਲ ਤਾਂ ਸਰ ਲਿਟਲ ਫਲਾਵਰ ਹੈ ਸਕੂਲ, ਪਰ ਕਹਿਣ ਦਾ ਮਤਲਬ ਹੈ ਸਰ ਉਹ ਬਿਲਕੁਲ ਆਪਣੀ ਸਾਈਡ ਤੇ ਜਾ ਰਿਹਾ ਸੀ, ਇਧਰੋਂ ਬੜੀ ਜ਼ਿਆਦਾ ਫਾਸਟ ਗੱਡੀ ਆ ਰਹੀ ਸੀ। ਤੁਹਾਨੂੰ ਬੜੀ ਜਲਦੀ ਇਹ ਵੀਡੀਓ ਦੇ ਦਿੱਤੀ ਜਾਏਗੀ ਕਿ ਵੀਡੀਓ ਕਢਾਈ ਹੈ, ਬੜੀ ਜਲਦੀ ਵੀਡੀਓ ਤੁਹਾਨੂੰ ਦੇ ਦਿੱਤੀ ਜਾਏਗੀ, ਉਹਦੇ ਸਭ ਪਤਾ ਲੱਗ ਜਾਏਗਾ ਵੀ ਕਿਸ ਦੀ ਗਲਤੀ ਹੈ ਜੀ।